ਉਹ ਕਸੂਰ ਉਹਨਾਂ ਦਾ ਸੀ ਉਤਲਿਆਂ ਦਾ। ਤੇ ਮਾਰੇ ਜਾਂਦੇ ਇਹ ਚਾਂਦੀ ਦੇ ਰੁਪਈਏ ਹੁੰਦੇ ਇੱਧਰ। ਉਦੋਂ ਫਲ ਫੁੱਲ ਨਹੀਂ ਕਪਾਹਾਂ ਲੱਗੇ ਸੀ, ਕਪਾਹਾਂ ਹੁੰਦੀਆਂ ਵਿਰਲੀਆਂ ਵਿਰਲੀਆਂ, ਜਾਂ ਕਿਸੇ ਦਾ ਕਮਾਦ, ਉਹ ਬੁੜ੍ਹੀਆਂ ਭਾਲ ਕੇ ਤੇ ਉਹ ਚਾਂਦੀ ਦੇ ਰੁਪਈਏ ਖੋਹ ਲੈਂਦੇ, ਚਾਂਦੀ ਦੇ ਉਹਨਾਂ ਦੇ ਮੋਹਰਾਂ ਹੁੰਦੀਆਂ ਕੰਨਾਂ 'ਚ ਵੀ ਤੇ ਇੱਥੇ, ਤੇ ਉਹ ਖੋਹ ਕੇ ਤੇ ਨਾਲੇ ਉਹਨਾਂ ਨੂੰ ਮਾਰ ਦਿੰਦੇ। ਉਹਨਾਂ ਦਾ ਕੀ ਕਸੂਰ ਸੀ? ਉਹ ਵਿਚਾਰੀਆਂ ਜਾਂਦੀਆਂ ਤਾਂ ਵੀ ਉੱਧਰ ਵੰਡ ਹੋਈ ਪਾਕਿਸਤਾਨ ਸੀ, ਤੇ ਰਾਜਿਆਂ ਦਾ ਕਸੂਰ ਸੀ। ਉਹ ਆਖਦੇ ਵੀ ਇਹਨਾਂ ਨੂੰ ਨਾ ਮਾਰੋ, ਅੱਡੋ ਅੱਡੀ ਚੁੱਪ ਕਰਕੇ ਆ ਜਾਓ, ਤੇ ਉਹ ਮਾਰ ਦਿਓ ਉਹਨਾਂ ਨੂੰ। ਉੱਧਰ ਸਿੱਖਾਂ ਨੂੰ ਮਾਰਤਾ, ਇੱਧਰ ਮੁਸਲਮਾਨਾਂ ਨੂੰ ਮਾਰ। ਇਹਨਾਂ ਦਾ ਉਹਨਾਂ ਦਾ ਕਸੂਰ ਤਾਂ ਕੋਈ ਨਹੀਂ ਸੀ। ਵੰਡ ਤਾਂ ਉਹਨਾਂ ਰਾਜਿਆਂ ਦੀ ਹੋਈ ਸੀ। ਉਹ ਆਪ ਦੀ ਲੜਾਈ ਕਰਦੇ ਵੀ ਮਾਰਨਾ ਨਹੀਂ ਕਿਸੇ ਨੂੰ। ਹੈਂ। ਉਹਨਾਂ ਵਿਚਾਰੇ ਲੁਕ ਕੇ ਜਾਂਦੇ, ਵੇਂਹਦੇ ਮਾਲ ਚਾਰਦੇ ਤੇ ਉੱਥੋਂ ਕੱਢ ਲੈਂਦੇ ਲੁਟੇਰੇ, ਕੱਢ ਕੇ ਤੇ ਉਹ ਟੂਮਾਂ ਖੋਹ ਲੈਂਦੇ ਤੇ ਉਹ ਲਈ ਜਾਂਦੇ ਸੀ ਆਪਦੀ ਸੂਹ। ਆਹ ਗੱਡੀ ਜਿਹੜੀ ਜਾਂਦੀ ਹੈ ਵੀ ਇਹ ਗਾਂਹ ਟੱਪ ਕੇ ਗੰਗਾ ਨਗਰ ਦਾ ਪਾਕਿਸਤਾਨ ਚ ਵੜ ਜਾਣਗੇ। ਅੱਪੜ ਹੀ ਨਾ ਕੋਈ ਦਿੰਦਾ। ਐਸਾ ਜ਼ਮਾਨਾ ਖਰਾਬ ਸੀ ਉਹਦਾ।